ਜਿਮਨੀ ਚੋਣਾਂ ਦੇ ਮੱਦੇਨਜ਼ਰ ਪੰਜਾਬ ਦੀ ਸਿਆਸਤ ਵਿੱਚ ਹਲਚਲ ਵਧਦੀ ਨਜ਼ਰ ਆ ਰਹੀ ਹੈ। ਲੁਧਿਆਣਾ ਵਿਖੇ ਆਮ ਆਦਮੀ ਪਾਰਟੀ ਨੇ ਆਪਣੀ ਤਾਕਤ ਦਾ ਮੁਜ਼ਾਹਰਾ ਕਰਦਿਆਂ ਵੱਡਾ ਰੋਡ ਸ਼ੋਅ ਕੱਢਿਆ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਕਈ ਹੋਰ ਸੀਨੀਅਰ ਆਗੂਆਂ ਦੀ ਅਗਵਾਈ ਹੇਠ ਵੱਡਾ ਰੋਡ ਸ਼ੋਅ ਆਪ ਉਮੀਦਵਾਰ ਸੰਜੀਵ ਅਰੋੜਾ ਦੇ ਹੱਕ ਵਿੱਚ ਕੱਢਿਆ ਗਿਆ। ਰੋਡ ਸ਼ੋਅ ਮਗਰੋਂ ਸੰਜੀਵ ਅਰੋੜਾ ਵੱਲੋਂ ਅਧਿਕਾਰਤ ਤੌਰ ਤੇ ਆਪਣਾ ਨੋਮੀਨੇਸ਼ਨ ਪੇਪਰ ਦਾਖਲ ਕਰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਲੁਧਿਆਣਾ ਤੋਂ ਅਕਾਲੀ ਦਲ ਦੇ ਅਤੇ ਕਾਂਗਰਸ ਦੇ ਉਮੀਦਵਾਰ ਵੀ ਆਪਣਾ ਨਾਮਜ਼ਦ ਪੱਤਰ ਦਾਖਲ ਕਰ ਚੁੱਕੇ ਹਨ, ਪਰ ਆਮ ਆਦਮੀ ਪਾਰਟੀ ਵੱਲੋਂ ਕੱਢੇ ਰੋਡ ਸ਼ੋਅ ਨੇ ਚੋਣਾਂ ਦੀ ਹਵਾ ਨੂੰ ਨਵਾਂ ਰੁਖ ਦੇਣ ਦੀ ਕੋਸ਼ਿਸ਼ ਕੀਤੀ। ਰੋਡ ਸ਼ੋਅ ਦੌਰਾਨ ਹਜ਼ਾਰਾਂ ਦੀ ਗਿਣਤੀ ਵਿੱਚ ਵਰਕਰ ਅਤੇ ਸ਼ਹਿਰੀ ਵਾਸੀਆਂ ਨੇ ਸੜਕਾਂ ਤੇ ਉਮੀਦਵਾਰ ਦੇ ਹੱਕ ਵਿੱਚ ਨਾਅਰੇਬਾਜ਼ੀ ਕੀਤੀ।
आम आदमी पार्टी की सरकार है, काम तो हम ही कराएंगे। वो दूसरे वाला तो गालियां देगा, अभी से गालियां दे रहा है। मैं देखता हूं टीवी पे रोज मान साहब को गालियां देता है, आम आदमी पार्टी को गालियां देता है, तो अगले 2 साल भी गालियां देगा। आम आदमी पार्टी की सरकार है, काम तो आम आदमी पार्टी कराएगी। जिसकी सरकार उसी का एमएलए। तो आम आदमी पार्टी की सरकार है, उसी का एमएलए बनाना, सारे काम होंगे आपके। ये नारा बड़ा अच्छा है जो इन्होंने, ना गुस्सा ना अहंकार, संजीव अरोड़ा। उसके अंदर गुस्सा भी है, उसके अंदर अहंकार भी है। अगर गुस्सा चाहिए, अहंकार चाहिए तो उसको वोट दे देना, और काम चाहिए, सेवादार चाहिए तो संजीव अरोड़ा को वोट दे देना।
ਪੰਜਾਬ ਦੇ ਮੌਸਮ ਵਿੱਚ ਇੱਕ ਵਾਰ ਫੇਰ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ। ਆਉਣ ਵਾਲੇ ਦਿਨਾਂ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ ਪੰਜਾਬ ਦੇ ਮੌਸਮ ਦੀ ਵੱਡੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਮੁਤਾਬਕ ਸੂਬੇ ਵਿੱਚ ਪੱਛਮੀ ਗੜਬੜੀ ਦਾ ਪ੍ਰਭਾਵ ਵੇਖਿਆ ਜਾ ਸਕਦਾ ਹੈ, ਜਿਸ ਤੋਂ ਬਾਅਦ ਮੀਂਹ ਦੇ ਨਾਲ ਸੂਬੇ ਵਿੱਚ 60 ਕਿਲੋਮੀਟਰ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਹਨ। ਇੱਥੇ ਦੱਸ ਦਈਏ ਕਿ ਸਵੇਰੇ ਮੌਸਮ ਵਿੱਚ ਅਚਾਨਕ ਆਈ ਤਬਦੀਲੀ ਕਾਰਨ ਬਹੁਤੇ ਪੰਜਾਬ ਵਾਸੀਆਂ ਦੇ ਫੋਨ ਤੇ ਮੈਸੇਜ ਵੀ ਆਏ ਸਨ, ਜਿਨ੍ਹਾਂ ਰਾਹੀਂ ਲੋਕਾਂ ਨੂੰ ਆਉਣ ਵਾਲੇ 24 ਘੰਟਿਆਂ ਦੌਰਾਨ ਅਸਮਾਨੀ ਬਿਜਲੀ ਅਤੇ ਤੇਜ਼ ਹਵਾਵਾਂ ਦੀ ਸੰਭਾਵਨਾ ਬਾਰੇ ਅਲਰਟ ਜਾਰੀ ਕੀਤਾ ਗਿਆ ਸੀ। ਉੱਥੇ ਹੀ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ ਵੱਲੋਂ Punjab State Disaster Management Authority ਦੇ ਹਵਾਲੇ ਨਾਲ ਭੇਜੇ ਗਏ ਇਹਨਾਂ ਮੈਸੇਜਾਂ 'ਚ ਸਾਫ਼ ਤੌਰ ਤੇ ਲਿਖਿਆ ਹੈ ਕਿ ਅਗਲੇ 24 ਘੰਟਿਆਂ ਵਿੱਚ ਅੰਮ੍ਰਿਤਸਰ, ਬਠਿੰਡਾ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਮਾਨਸਾ, ਪਠਾਨਕੋਟ, ਤਰਨਤਾਰਨ ਵਿੱਚ ਕੁਝ ਥਾਵਾਂ ਤੇ 50 ਤੋਂ ਲੈ ਕੇ 60 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣ ਦੇ ਨਾਲ ਨਾਲ ਅਸਮਾਨੀ ਬਿਜਲੀ ਡਿੱਗਣ ਦੀ ਸੰਭਾਵਨਾ ਹੈ। ਪੰਜਾਬ ਵਿੱਚ ਪਹਿਲੀ ਵਾਰ ਜੰਗਲੀ ਜੀਵ ਲਾਂਘਾ ਬਣਾਇਆ ਜਾਵੇਗਾ। ਇਹ ਜੰਗਲੀ ਜੀਵ ਲਾਂਘਾ ਕੇਂਦਰੀ ਕੈਬਨਿਟ ਵੱਲੋਂ ਮਨਜ਼ੂਰ ਕੀਤੇ ਗਏ ਪ੍ਰਸਤਾਵਿਤ 6 ਮਾਰਗੀ ਜੀਰਕਪੁਰ ਬਾਈਪਾਸ ਸੜਕ ਪ੍ਰੋਜੈਕਟ ਅਧੀਨ ਤਿਆਰ ਕੀਤਾ ਜਾਵੇਗਾ। ਦੱਸ ਦਈਏ ਕਿ ਇਹ ਸੜਕੀ ਪ੍ਰੋਜੈਕਟ 2 ਸਾਲਾਂ ਤੋਂ ਵੱਧ ਸਮੇਂ ਤੋਂ ਲਟਕ ਰਿਹਾ ਸੀ, ਕਿਉਂਕਿ ਜੰਗਲ ਦੀ ਜ਼ਮੀਨ ਇੱਕ ਰੁਕਾਵਟ ਬਣ ਰਹੀ ਸੀ। ਇਸ ਮਾਮਲੇ ਉੱਤੇ ਜੰਗਲਾਤ ਸੰਭਾਲ ਐਕਟ FCA ਅਧੀਨ ਕਾਰਵਾਈ ਕੀਤੀ ਜਾਣੀ ਸੀ। ਇਸ ਕਾਰਨ ਐਲੀਵੇਟਿਡ ਸੜਕ ਦੀ ਤਰਜੀਹ ਰੱਖੀ ਗਈ ਸੀ। ਜੰਗਲ ਵਿੱਚੋਂ 6 ਮਾਰਗੀ ਸੜਕ ਬਣਾਉਣ ਨਾਲ 50 ਏਕੜ ਦਾ ਹਿੱਸਾ ਪ੍ਰਭਾਵਿਤ ਹੋਣਾ ਸੀ, ਪਰ ਜੰਗਲਾਤ ਵਿਭਾਗ ਵੱਲੋਂ ਐਲੀਵੇਟਿਡ ਵਿਕਲਪ ਨੂੰ ਮਨਜ਼ੂਰੀ ਦੇਣ ਨਾਲ ਜੰਗਲੀ ਜੀਵਾਂ ਦੀ ਅਗਵਾਈ ਨਿਰਵਿਘਨ ਰਹੇਗੀ। ਇਹ ਸੜਕੀ ਆਵਾਜਾਈ ਪ੍ਰਭਾਵ ਨੂੰ ਵੀ ਯਕੀਨੀ ਬਣਾਵੇਗਾ।
ਇਸ ਪ੍ਰੋਜੈਕਟ ਵਿੱਚ ਸ਼ਾਮਲ ਅਧਿਕਾਰੀਆਂ ਨੇ ਕਿਹਾ ਕਿ ਪੰਜਾਬ ਅਤੇ ਹਰਿਆਣਾ ਵਿੱਚ 19.2 ਕਿਲੋਮੀਟਰ ਲੰਬਾ ਜ਼ੀਰਕਪੁਰ ਬਾਈਪਾਸ ਪ੍ਰੋਜੈਕਟ 1800 ਕਰੋੜ ਰੁਪਏ ਦੀ ਲਾਗਤ ਨਾਲ ਬਣਾਇਆ ਜਾਵੇ। ਇਸ ਐਲੀਵੇਟਿਡ ਸਟ੍ਰੈਚ ਲਈ 200 ਕਰੋੜ ਰੁਪਏ ਵਾਧੂ ਖਰਚ ਹੋਣ ਦਾ ਅਨੁਮਾਨ ਹੈ। ਇਸ ਤਹਿਤ ਸੜਕ ਦੇ ਰਾਹ ਵਿੱਚ ਆ ਰਹੇ ਜੰਗਲ ਉੱਤੇ 3 ਕਿਲੋਮੀਟਰ ਲੰਬੀ ਐਲੀਵੇਟਿਡ ਸੜਕ ਬਣਾਈ ਜਾਵੇਗੀ, ਤਾਂ ਜੋ ਉਸ ਦੇ ਹੇਠੋਂ ਜੰਗਲੀ ਜੀਵ ਆਸਾਨੀ ਨਾਲ ਇੱਕ ਦੂਜੀ ਤਰਫ ਆ ਜਾ ਸਕਣ। ਪੰਜਾਬ ਸਰਕਾਰ ਨੇ ਗੈਰ ਕਾਨੂੰਨੀ ਸ਼ਰਾਬ ਦੇ ਕਾਰੋਬਾਰ ਵਿਰੁੱਧ ਕਾਰਵਾਈ ਕੀਤੀ ਹੈ। ਪੁਲਿਸ ਨੇ ਗੈਰ ਕਾਨੂੰਨੀ ਸ਼ਰਾਬ ਦੀ ਵੱਡੀ ਖੇਪ ਜ਼ਬਤ ਕੀਤੀ। ਇਸ ਨਾਲ ਦੂਜੇ ਰਾਜਾਂ ਵਿੱਚ ਗੈਰ ਕਾਨੂੰਨੀ ਸ਼ਰਾਬ ਵੇਚਣ ਦੇ ਮੋਡਿਊਲ ਦਾ ਪਰਦਾਫਾਸ਼ ਹੋਇਆ। ਵਿੱਤ ਮੰਤਰੀ ਹਰਪਾਲ ਚੀਮਾ ਨੇ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੱਤੀ। ਹਾਲਾਂਕਿ ਮਜੀਠਾ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਹੋਈ ਮੌਤ ਤੋਂ ਬਾਅਦ ਇਸ ਨੂੰ ਪੰਜਾਬ ਪੁਲਿਸ ਵੱਲੋਂ ਵੱਡੀ ਕਾਰਵਾਈ ਮੰਨਿਆ ਜਾ ਰਿਹਾ ਹੈ। ਜ਼ਿਕਰ ਕਰ ਦਈਏ ਕਿ ਕੁਝ ਦਿਨ ਪਹਿਲਾਂ ਮਜੀਠਾ ਹਲਕੇ ਵਿੱਚ ਗੈਰ ਕਾਨੂੰਨੀ ਸ਼ਰਾਬ ਪੀਣ ਕਾਰਨ 22 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਸੀ। ਸਾਰੇ ਲੋੜਵੰਦ ਪਰਿਵਾਰਾਂ ਨਾਲ ਸੰਬੰਧਿਤ ਸਨ। ਇਸ ਤੋਂ ਬਾਅਦ ਵਿਰੋਧੀ ਧਿਰ ਨੇ ਵੀ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਿਆ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਇਲਾਕੇ ਦਾ ਦੌਰਾ ਕੀਤਾ ਤੇ ਪਰਿਵਾਰਾਂ ਨੂੰ 10-10 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਸੀ ਅਤੇ ਹੁਣ ਸਰਕਾਰ ਨੇ ਵੱਡਾ ਐਕਸ਼ਨ ਲਿਆ ਹੈ ਤੇ ਗੈਰ ਕਾਨੂੰਨੀ ਸ਼ਰਾਬ ਦੇ ਕਾਰੋਬਾਰ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ।
ਜਿਨ੍ਹਾਂ ਨੂੰ ਅੱਜ ਆਫੀਸ਼ੀਅਲ ਤੌਰ ਤੇ ਉਮੀਦਵਾਰ ਦੇ ਤੌਰ ਤੇ ਕਾਗਜ਼ ਭਰਨ ਆਇਆ, ਸੰਜੀਵ ਜੀ, ਇੱਕ ਵਾਰੀ ਫੇਰ ਮੈਂ ਤੁਹਾਡਾ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਭਾਰੀ ਗਿਣਤੀ ਚ ਆਏ ਹੋ। ਜਗ੍ਹਾ ਜਗ੍ਹਾ ਤੇ ਪਾਣੀ ਪੀਣ ਦੇ, ਸ਼ਰਬਤ ਦੇ, ਰੂਹ ਅਫਜ਼ੇ ਦੇ ਲੰਗਰ ਲੱਗੇ ਹੋਏ ਆ। ਸੋ ਬਹੁਤ ਬਹੁਤ ਤੁਹਾਡਾ ਇਸ ਗੱਲੋਂ ਸ਼ੁਕਰੀਆ। ਔਰ ਆਉਣ ਵਾਲੀ 19 ਤਰੀਕ ਨੂੰ, ਆਉਣ ਵਾਲੀ 19 ਤਰੀਕ ਨੂੰ ਝਾੜੂ ਦੇ ਚੋਣ ਨਿਸ਼ਾਨ ਤੇ, ਕਿਉਂਕਿ ਪਹਿਲਾਂ ਵੀ ਤੁਸੀਂ ਇਸ ਲੁਧਿਆਣਾ ਵੈਸਟ ਹਲਕੇ ਤੋਂ ਆਮ ਆਦਮੀ ਪਾਰਟੀ ਤੇ ਯਕੀਨ ਕੀਤਾ। ਇੱਕ ਪ੍ਰਮਾਤਮਾ ਦਾ ਭਾਣਾ ਮੰਨਣਾ ਪੈਣਾ ਕਿ ਗੋਗੀ ਜੀ ਸਾਡੇ ਦਰਮਿਆਨ ਨਹੀਂ ਰਹੇ ਤੇ ਸੰਜੀਵ ਅਰੋੜਾ ਜੀ ਤੁਹਾਡੇ ਉਮੀਦਵਾਰ ਅੱਜ ਕਾਗਜ਼ ਭਰ ਦੇਣਗੇ। 2-4 ਦਿਨਾਂ 'ਚ ਇਹ ਪਤਾ ਲੱਗ ਜਾਊਗਾ ਕਿ ਆਪਣਾ ਚੋਣ ਨਿਸ਼ਾਨ ਕਿੰਨਵੇਂ ਨੰਬਰ ਤੇ ਹੈ। ਤੇ ਜਿਸ ਤਰੀਕੇ ਨਾਲ ਤੁਹਾਡਾ ਜੋਸ਼ ਦੇਖਣ ਨੂੰ ਮਿਲ ਰਿਹਾ, ਜਨੂਨ ਦੇਖਣ ਨੂੰ ਮਿਲ ਰਿਹਾ, ਉਸ ਤਰੀਕੇ ਨਾਲ ਤਾਂ ਆਪਾਂ ਚੋਣ ਨਿਸ਼ਾਨ ਜਿੰਨਵੇਂ ਮਰਜ਼ੀ ਨੰਬਰ ਤੇ ਹੋਵੇ, ਆਉਣਾ ਆਪਾਂ ਪਹਿਲੇ ਨੰਬਰ ਤੇ ਹੀ ਹੈ। ਕੱਢ ਲਓ ਭੜਾਸਾਂ ਸਾਰੀਆਂ। ਬਹੁਤ ਅੱਛਾ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਮਿਹਰਬਾਨੀ ਹੈ। ਕੋਈ ਜ਼ਿਆਦਾ ਲੰਬੇ ਚੌੜੇ ਭਾਸ਼ਣ ਦੇਣ ਨਹੀਂ ਆਏ। ਇਸ ਤੋਂ ਬਾਅਦ ਅਗਲੇ ਪ੍ਰੋਗਰਾਮ ਜਦੋਂ ਕਰਾਂਗੇ, ਉਦੋਂ ਡਿਟੇਲ ਦੇ ਵਿੱਚ ਵੀ ਰੱਖਾਂਗੇ। ਵੱਖ-ਵੱਖ ਕਲੋਨੀਆਂ 'ਚ ਜਾਂ ਜਿੱਥੇ ਵੀ ਸੰਜੀਵ ਜੀ ਕਹਿਣਗੇ, ਉੱਥੇ ਜਾਵਾਂਗੇ। ਔਰ ਤੁਹਾਡੇ ਪਿਆਰ ਸਹਿਯੋਗ ਦੀ ਲੋੜ ਹੈ। ਜਿੰਨੇ ਵੀ ਦੁਕਾਨਦਾਰ ਭਰਾ, ਜਿੰਨੇ ਵੀ ਸ਼ੋਰੂਮਾਂ ਵਾਲੇ, ਕੰਮ ਕਰਨ ਵਾਲੇ, ਉਹਨਾਂ ਨੇ ਆਪਣਾ ਕੰਮਕਾਰ ਛੱਡ ਕੇ ਬਾਹਰ ਖੜ੍ਹਿਆ ਹੋ ਕੇ ਸਾਨੂੰ ਮਾਨ ਸਨਮਾਨ ਦਿੱਤਾ ਹੈ, ਉਹਦੇ ਲਈ ਬਹੁਤ ਬਹੁਤ ਦਿਲੋਂ, ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ।
ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ, ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰੂੰਗਾ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਕਿ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। दोस्तों, आज संजीव अरोड़ा जी अपना नॉमिनेशन फॉर्म भरने जा रहे हैं। आप सब लोग उनका समर्थन करने के लिए इतनी बड़ी संख्या में, इतनी धूप में इकट्ठे हुए, आप सबका स्वागत है, आप सबका बहुत बहुत शुक्रिया। 2022 में पंजाब के लोगों ने जम के हमें वोट दिया था, ऐतिहासिक मत था, 117 में से 92 सीट दी थी। आज तक कभी किसी पार्टी को पंजाब के लोगों ने इतना समर्थन नहीं दिया। तो लुधियाना वेस्ट से भी आपने हमें जिताया था और लुधियाना वेस्ट में उस वक्त जो विधायक था उसका गरूर, उसका गुस्सा, उसका अहंकार, उसके खिलाफ आपने गोगी जी को वोट दिया था आम आदमी पार्टी से। लेकिन किसी एक्सीडेंट में गोगी जी हम लोगों के बीच में नहीं रहे। मैं भगवान से प्रार्थना करता हूं कि गोगी जी को अपने श्री चरणों में स्थान दे, उनकी आत्मा को शांति बख्शे। उनकी जगह अब बाई इलेक्शन हो रहा है। हमारी पार्टी से संजीव अरोड़ा जी खड़े हो रहे हैं। संजीव अरोड़ा जी के बारे में कुछ बताने की जरूरत नहीं है, सारा लुधियाना जानता है। जैसे मोदी जी कहते हैं उनकी रगों में सिंदूर क्या घूमता है, क्या सिंदूर दौड़ता है, पता नहीं उनके रगों में सिंदूर दौड़ता है कि नहीं दौड़ता, लेकिन संजीव अरोड़ा की रगों में लुधियाना दौड़ता है। ये हमें संजीव अरोड़ा, मान साहब से पूछो, इतना तंग करते हैं मेरे को और मान साहब को, इतना तंग करते हैं। जब भी आते हैं, लुधियाना की ये सड़क बना दो जी, लुधियाना का ये काम करा दो जी, लुधियाना का ESI का अस्पताल बनवा दो जी, लुधियाना का फलाना अस्पताल बना दो जी। 24 घंटे लुधियाना के बारे में सोचते हैं, आप लोगों की तरक्की के बारे में सोचते हैं। इससे अच्छा कैंडिडेट, इससे अच्छा विधायक आपको नहीं मिलेगा। और दूसरी बात, आम आदमी पार्टी की सरकार है, काम तो हम ही कराएंगे। वो दूसरे वाला तो गालियां देगा, अभी से गालियां दे रहा है। मैं देखता हूं टीवी पे रोज मान साहब को गालियां देता है, आम आदमी पार्टी को गालियां देता है, तो अगले 2 साल भी गालियां देगा।
आम आदमी पार्टी की सरकार है, काम तो आम आदमी पार्टी कराएगी। जिसकी सरकार उसी का एमएलए। तो आम आदमी पार्टी की सरकार है, उसी का एमएलए बनाना, सारे काम होंगे आपके। ये नारा बड़ा अच्छा है जो इन्होंने, ना गुस्सा ना अहंकार, संजीव अरोड़ा। उसके अंदर गुस्सा भी है, उसके अंदर अहंकार भी है। अगर गुस्सा चाहिए, अहंकार चाहिए तो उसको वोट दे देना, और काम चाहिए, सेवादार चाहिए तो संजीव अरोड़ा को वोट दे देना। ਬੋਲੇ ਸੋ ਨਿਹਾਲ।
ਸੀਐਮ ਸਾਹਿਬ, ਇੱਕ ਮਿੰਟ, ਇੱਕ ਮਿੰਟ ਜ਼ਰਾ ਧਿਆਨ ਦਿਓ। ਸੀਐਮ ਸਾਹਿਬ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਜਲੰਧਰ 'ਚ 37,000 ਦੀ ਜਿੱਤ ਲਿੱਤੀ ਸੀ, ਅਸੀਂ 47,000 ਦਾ ਜਿਤਾ ਕੇ ਤੁਹਾਨੂੰ ਤੁਹਾਡੀ ਝੋਲੀ 'ਚ ਸੀਟ ਪਾਵਾਂਗੇ।